ਸਕਰੀਨ ਦੇ ਉੱਪਰ ਜਿਹੜਾ ਬੂਟਾ ਦੇਖ ਰਹੇ ਹੋ ਹੈਗਾ ਬੱਗੂ ਗੋਸ਼ੇ ਦਾ। ਬੱਗੂ ਗੋਸ਼ਾ ਆਪਣੀ ਨਾਸ਼ਪਤੀ ਦੀ ਕਹਿ ਲਈਏ ਕਿ ਇੱਕ ਕਿਸਮ ਹੈਗੀ ਹੈ। ਜਿਵੇਂ ਨਾਸ਼ਪਤੀ ਦੀ ਜਿਹੜੀ ਸਖਤ ਵਾਲੀ ਕਿਸਮ ਹੈਗੀ ਉਹ ਪੰਜਾਬ ਨਾਖ ਹੈਗੀ, ਤੇ ਬੱਗੂ ਗੋਸ਼ਾ ਵੀ ਇੱਕ ਕਿਸਮ ਜਿਹੜੀ ਨਾਸ਼ਪਤੀ ਦੀ ਹੈਗੀ ਆ। ਹੁਣ ਪੱਤੇ ਬਿਲਕੁਲ ਇਹਦੇ ਜਿਹੜੇ ਝੜ ਚੁੱਕੇ ਨੇਗੇ। ਤੇ ਇਸ ਕਿਸਮ ਬਾਰੇ ਜਿਹੜੀ ਇੱਕ ਹੋਰ ਗੱਲ ਤੁਹਾਡੇ ਨਾਲ ਸਾਂਝੀ ਕਰਨੀ ਉਹ ਹੈ ਕਿ ਆਪਣੇ ਠੰਡੇ ਘੰਟੇ ਪੂਰੇ ਨਾ ਹੋਣ ਕਰਕੇ ਇਹਦੇ ਨਤੀਜੇ ਕੁਝ ਖਾਸ ਆਪਾਂ ਨੂੰ ਹਜੇ ਤੱਕ ਨਹੀਂ ਮਿਲੇਗੇ। ਨਾ ਨਾਸ਼ਪਤੀ ਦੇ ਵਿੱਚ ਜੇਕਰ ਤੁਸੀਂ ਲਾਉਣਾ ਚਾਹੁੰਦੇ ਹੋ ਤਾਂ ਪੰਜਾਬ ਨਾਖ ਦੇ ਨਤੀਜੇ ਬਹੁਤ ਸੋਹਣੇ ਜਿਹੜੇ ਹੈਗੇ ਹੈਗੇ। ਬਾਕੀ ਇਹਦੀ ਕਟਾਈ ਦੇ ਸਮੇਂ ਦੀ ਗੱਲ ਕਰੀਏ ਤਾਂ ਹੁਣ ਜਿਹੜਾ ਦਸੰਬਰ ਦੇ ਆਖਰ ਤੋਂ ਲੈ ਕੇ ਜਨਵਰੀ ਦੇ ਪਹਿਲੇ ਮਹੀਨੇ ਦੇ ਦੌਰਾਨ ਜਿਹੜੀ ਆਪਾਂ ਇਹਦੀ ਕਟਾਈ ਕਰਨੀ ਹੈਗੀ। ਉੱਪਰੋਂ ਜਿਹੜੀਆਂ ਕੱਚੀਆਂ ਟਾਹਣੀਆਂ ਨੇ ਕੁਛ ਕੁ ਉਹ ਕੱਟਣੀਆਂ ਨੇ ਜਾਂ ਦੂਜਿਆਂ ਦੇ ਵਿੱਚ ਫਸਦੀਆਂ ਟਾਹਣੀਆਂ ਉਹ ਕੱਟਣੀਆਂ ਨੇ। ਨੀਚੇ ਤੋਂ ਆਪਣਾ ਸਿੰਗਲ ਸਟੈਮ ਬੂਟਾ ਪਹਿਲਾਂ ਹੀ ਕੀਤਾ ਹੋਇਆ, ਯਾਨੀ ਕਿ ਕੈਰੀ ਜਿਹੜੀ ਇਹਦੀ ਆਪਾਂ ਤਣਾ ਰੱਖ ਕੇ ਚੱਲੇ ਆਂਗੇ, ਤੇ ਉਸ ਤੋਂ ਬਿਨਾਂ ਬਾਕੀ ਟਾਹਣੀਆਂ ਨੂੰ ਕੱਟਣ ਤੋਂ ਬਾਅਦ ਦੋ ਦੋ ਤਿੰਨ ਤਿੰਨ ਟਾਹਣੀਆਂ ਇੱਕ ਜਗ੍ਹਾ ਤੋਂ ਨਿਕਲਦੀਆਂ ਨੇ, ਬੂਟੇ ਦੀ ਛਤਰੀ ਜਿਹੜੀ ਵਧੀਆ ਬਣ ਜਾਂਦੀ ਹੈ। ਧੰਨਵਾਦ ਜੀ।